ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅਸੀਂ ਜੋ ਪਰਸੋਂ ਪਹਿਲਗਾਮ ਦੇ ਵਿੱਚ ਜੋ ਕਤਲੇਆਮ ਹੋਇਆ ਸਾਡੇ ਮਾਸੂਮ ਲੋਕਾਂ ਦਾ, ਤੇ ਜਿਹੜੇ ਉੱਥੇ ਸੈਰ ਕਰਨ ਗਏ ਸੀ, ਧਰਤੀ ਤੇ ਵਸਦੇ ਸਵਰਗ ਨੂੰ ਦੇਖਣ ਗਏ ਸੀਗੇ, ਉਹ ਨਰਕ ਵਜੋਂ ਵਾਪਸ ਆਏ ਵਿਚਾਰੇ, ਉਹਨਾਂ ਦੇ ਪਰਿਵਾਰ ਰੋਂਦੇ ਕੁਰਲਾਉਂਦੇ ਆਏ, ਝੱਲੇ ਨਹੀਂ ਜਾਂਦੇ। ਤੇ ਜਦੋਂ ਉਹਨਾਂ ਦਾ ਵਿਰਲਾਪ ਦੇਖਦੇ ਹਾਂ ਤਾਂ ਹਰ ਪੱਥਰ ਦਿਲ ਇਨਸਾਨ ਜਿਹੜਾ ਹੈ ਉਹਦਾ ਦਿਲ ਪਿੰਗ ਪਿਘਲਦਾ ਹੈ ਵੀ ਇਹ ਕੀ ਹੋਇਆ ਤੇ ਕਿਉਂ ਹੋਇਆ। ਉਹਦੇ 'ਚ ਕਾਫੀ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਕਸ਼ਮੀਰੀ ਲੋਕਾਂ ਨੇ ਉਸ ਵਕਤ ਬਾਕੀ ਰਹਿੰਦੇ ਜਿਹੜੇ ਸੈਲਾਨੀ ਉੱਥੇ ਗਏ ਹੋਏ ਸੀ, ਉਹਨਾਂ ਨੂੰ ਜਿਵੇਂ ਉਹਨਾਂ ਨੇ ਦਿਲਾਸਾ ਦਿੱਤਾ, ਉਹਨਾਂ ਨੂੰ ਉਹ ਔਝਲ ਰਾਹਾਂ ਤੋਂ ਲੈ ਕੇ ਆਏ ਆਪਣੀਆਂ ਬੱਗੀਆਂ ਦੇ ਉੱਤੇ ਜਾਂ ਆਪਣੇ ਵੈਸੇ ਜਿਸ ਤਰ੍ਹਾਂ ਵੀ ਹੈਲਪ ਹੋਈ, ਉਹ ਆਪਣੇ ਆਪ 'ਚ ਇਨਸਾਨੀਅਤ ਦੀ ਇੱਕ ਬਹੁਤ ਵੱਡੀ ਤਸਵੀਰ ਹੈ। ਖਾਸ ਤੌਰ 'ਤੇ ਜਦੋਂ ਅਸੀਂ ਦੇਖਦੇ ਹਾਂ, ਕੱਲ੍ਹ ਇੱਕ ਵੀਡੀਓ ਸੀਗੀ ਕਰਨਾਟਕਾ ਤੋਂ ਜਿਹੜੀ ਇੱਕ ਜਿਹੜਾ ਮੰਜੂਨਾਥ ਰਾਓ ਨਾਂ ਦਾ ਵਿਅਕਤੀ ਸ਼ਰੇਆਮ ਉਹਦੀ ਪਤਨੀ ਦੇ ਹੁੰਦਿਆਂ, ਉਹਦੇ ਬੇਟੇ ਦੇ ਹੁੰਦਿਆਂ ਉਹਨੂੰ ਗੋਲੀਆਂ ਮਾਰ ਕੇ ਉਹਨਾਂ ਦੇ ਸਾਹਮਣੇ ਉਹ ਦਮ ਤੋੜ ਦਿੰਦਾ ਹੈ। ਤੇ ਉਸ ਹਾਲਾਤ ਦੇ ਵਿੱਚ ਕਿਵੇਂ ਉੱਥੋਂ ਦੇ ਜਿਹੜੇ ਕਸ਼ਮੀਰੀ ਲੋਕ ਨੇ, ਜਿਹੜੇ ਉਹਨਾਂ ਜਿਹੜੀਆਂ ਘੋੜੀਆਂ ਕਹਿ ਲਓ, ਉਹਨਾਂ ਨੂੰ ਖੱਚਰਾਂ ਕਹਿ ਲਓ, ਉਹਨਾਂ ਵਾਲੇ ਲੋਕ ਜਿਹੜੇ ਹੈ ਉਹ ਕਿਵੇਂ ਉਹਨੂੰ ਦਿਲਾਸਾ ਦਿੰਦੇ ਹੈ। ਤੇ ਉਹ ਆਪ ਦੱਸਦੀ ਹੈ ਵੀ ਜਿਵੇਂ ਮੇਰੇ ਬੇਟੇ ਨੂੰ ਇੱਕ ਜਣੇ ਨੇ ਨਾਲ ਲਿਆ ਤੇ ਮੈਨੂੰ ਦੋ ਜਣਿਆਂ ਨੇ ਦਿਲਾਸਾ ਦੇ ਕੇ ਨਾਲ ਆਸਰਾ ਦੇ ਕੇ ਲੈ ਕੇ ਆਂਦਾ, ਤਾਂ ਮੈਨੂੰ ਲੱਗਦਾ ਸੀ ਵੀ ਇਹ ਕਸ਼ਮੀਰੀ ਲੋਕ ਮੇਰੇ ਆਪਣੇ ਸਕੇ ਭਰਾ ਨੇ। ਇੱਕ ਹੋਰ ਵਿਅਕਤੀ ਸੰਕਲਪ ਨਾਂ ਦਾ ਸੈਲਾਨੀ ਜਿਹੜਾ ਉਹ ਕਿਸੇ ਹੋਟਲ ਦੇ ਵਿੱਚ ਠਹਿਰਿਆ ਹੋਇਆ ਸੀਗਾ, ਤੇ ਉਹ ਜਦੋਂ ਉਹਨੇ ਦੇਖਿਆ ਵੀ ਇਹ ਕੀ ਕੁਛ ਹੋ ਰਿਹਾ ਹੈ, ਜਦੋਂ ਕਹਿੰਦਾ ਇਸ ਘਟਨਾ ਤੋਂ ਬਾਅਦ ਅਸੀਂ ਹੋਟਲ ਦੇ ਵਿੱਚ ਆਏ ਹਾਂ ਤਾਂ ਹੋਟਲ ਦੇ ਜਿਹੜੇ ਜਿੰਨੇ ਕਸ਼ਮੀਰੀ ਮੁਲਾਜ਼ਮ ਸੀ, ਮੁਸਲਮਾਨ ਸੀ, ਉਹ ਸਾਡੇ ਨਾਲ ਅੱਖ ਮਿਲਾਉਣ ਤੋਂ ਡਰਦੇ ਸੀ ਤੇ ਉਹਨਾਂ ਦੇ ਅੰਦਰ ਇਹ ਅਹਿਸਾਸ ਸੀ ਕਿ ਉਹਨਾਂ ਦੇ ਆਪਦੇ ਕਸ਼ਮੀਰ 'ਚ ਅਜਿਹਾ ਭਾਣਾ ਕਿਉਂ ਵਾਪਰਿਆ। ਉਹਨਾਂ ਦਾ ਦਰਦ ਵੀ ਅਸੀਂ ਸਮਝ ਸਕਦੇ ਸੀ, ਸਾਡਾ ਦਰਦ ਉਹ ਵੱਧ ਸਮਝ ਰਹੇ ਸੀ ਸਾਡੇ ਨਾਲੋਂ। ਤੇ ਮੈਨੂੰ ਲੱਗਿਆ ਵੀ ਇਹ ਗੱਲ ਕਹਿਣੀ ਚਾਹੀਦੀ ਹੈ। ਤਾਂ ਫਿਰ ਉਹ ਉੱਥੇ ਦਰਿਆ ਦੇ ਕਿਨਾਰੇ 'ਤੇ ਬੈਠ ਕੇ ਇੱਕ ਵੀਡੀਓ ਪਾਉਂਦੇ ਆ ਦੇਸ਼ ਦੇ ਲੋਕਾਂ ਦੇ ਨਾਂ 'ਤੇ ਵੀ ਵੀ ਦੇਖਿਓ ਕਿਤੇ ਅੱਤਵਾਦੀਆਂ ਨੂੰ ਆਮ ਕਸ਼ਮੀਰੀਆਂ ਦੇ ਨਾਲ ਮਿਲਾ ਕੇ ਨਾ ਦੇਖ ਲਿਓ, ਇਹ ਦੇਸ਼ ਲਈ ਬਹੁਤ ਹੀ ਖਤਰਨਾਕ ਗੱਲ ਹੋਊਗੀ। ਬਹੁਤ ਸਾਰੀਆਂ ਤਾਕਤਾਂ ਇਸ ਗੱਲ ਦੇ ਉੱਤੇ ਲੱਗੀਆਂ ਹੋਈਆਂ ਨੇ ਵੀ ਜਿਹੜੀਆਂ ਕੁਛ ਚੰਦ ਜਿਹੜੇ ਅੱਤਵਾਦੀ ਹੈ ਉਹਨਾਂ ਦੇ ਕਰਕੇ ਸਮੁੱਚੇ ਕਸ਼ਮੀਰੀ ਲੋਕਾਂ ਨੂੰ ਜਾਂ ਮੁਸਲਮਾਨ ਲੋਕਾਂ ਨੂੰ ਨਫ਼ਰਤ ਕਰਦੇ ਆ, ਇਹ ਨਾ ਕਿਤੇ ਕਰ ਲਿਓ, ਇਹ ਤਾਂ ਬਹੁਤ ਹੀ ਵੱਡਾ ਗੁਨਾਹ ਹੋ ਜਾਣਾ ਹੈ। ਸੰਕਲਪ ਨਾਂ ਦਾ ਮੁੰਡਾ ਵੀਡੀਓ ਪਾਉਂਦਾ ਹੈ।
ਇੱਕ ਹੋਰ ਕੁੜੀ ਵੀਡੀਓ ਪਾਉਂਦੀ ਹੈ, ਉਹ ਵੀ ਇਸੇ ਕਿਸਮ ਦਾ ਆਪਣਾ ਦਰਦ ਜ਼ਾਹਰ ਕਰਦੀ ਹੈ ਵੀ ਜੇ ਕਿਤੇ ਇਹ ਸਾਨੂੰ ਸਾਂਤਵਨਾ ਨਾ ਦਿੰਦੇ ਤਾਂ ਸਾਡਾ ਕੀ ਹਾਲ ਹੁੰਦਾ, ਸਾਨੂੰ ਪਤਾ ਨਹੀਂਗਾ। ਕਿਸ ਤਰ੍ਹਾਂ ਨਾਲ ਕਸ਼ਮੀਰੀ ਲੋਕਾਂ ਨੇ ਕੀਤਾ। ਉਸੇ ਸ਼ਾਮ ਕਸ਼ਮੀਰ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ, ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਹੈ ਉਹ ਮੋਮਬੱਤੀ ਮਾਰਚ ਹੋਏ ਵੀ ਇਹ ਬਹੁਤ ਹੀ ਮਾੜਾ ਹੋ ਗਿਆ। ਇੱਕ ਹੋਰ ਗੱਲ ਜਿਹੜੀ ਹੈ ਉਹ ਇਹ ਹੈ ਕਿ ਕੱਲ੍ਹ ਸਮੁੱਚੇ ਕਸ਼ਮੀਰ ਦੇ ਸਾਰੇ ਸ਼ਹਿਰ ਪਿਛਲੇ ਤੇਤੀ ਸਾਲਾਂ ਦੇ ਇਤਿਹਾਸ ਦੇ ਵਿੱਚ, ਪੈਂਤੀ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਇਸ ਤਰ੍ਹਾਂ ਦਾ ਬੰਦ ਕਸ਼ਮੀਰ ਦੇ ਵਿੱਚ ਹੋਇਆ। ਅੱਤਵਾਦੀਆਂ ਦੇ ਕਹਿਣ ਤੇ ਡਰਦੇ ਮਾਰਿਆਂ ਤਾਂ ਬੰਦ ਲੋਕਾਂ ਨੇ ਕਈ ਵਾਰ ਕੀਤੇ ਹੈ, ਪਰ ਇਨਸਾਨੀਅਤ ਲਈ ਬੰਦ ਬਹੁਤ ਦੇਰ ਬਾਅਦ ਹੋਇਆ ਇਹ। ਤੇ ਇਹ ਇੱਕ ਵੱਡਾ ਸਬਕ ਹੈ ਵੀ ਕਸ਼ਮੀਰੀ ਲੋਕ ਅੱਤਵਾਦੀਆਂ ਦੇ ਨਾਲ ਨਹੀਂ ਹੈਗੇ, ਉਹ ਅੱਤਵਾਦੀਆਂ ਦੇ ਵਿਰੁੱਧ ਨੇ। ਅਸੀਂ ਇਹ ਗੱਲ ਨੂੰ ਉਚੇਚੇ ਤੌਰ ਤੇ ਉਲੇਖ ਕਰਨਾ ਚਾਹਾਂਗੇ ਕਿ ਜਿਹੜਾ ਸੈਯਦ ਹੁਸੈਨ ਸ਼ਾਹ, ਜਿਹੜਾ ਆਦਿਲ ਨਾਂ ਦਾ ਮੁੰਡਾ ਅਠਾਈ ਸਾਲਾਂ ਦਾ, ਉਹ ਜਦੋਂ ਦੇਖਦਾ ਕਿ ਵੀ ਅੱਤਵਾਦੀ ਕਿਸੇ ਨੂੰ ਮਾਰ ਰਹੇ ਆ ਤਾਂ ਉਹ ਉਹਨਾਂ ਨੂੰ ਝਪਟ ਪੈਂਦਾ ਤੇ ਉਹ ਬਚਾਉਂਦਾ, ਡਿੱਗ ਜਾਂਦਾ, ਫੇਰ ਉੱਠਦਾ ਤੇ ਉੱਠ ਕੇ ਫਿਰ ਉਹਦੀ ਬੰਦੂਕ ਖੋਹਦਾ ਤੇ ਖੋਹ ਕੇ ਲੜਨ ਦੀ ਕੋਸ਼ਿਸ਼ ਕਰਦਾ। ਇਸ ਕੋਸ਼ਿਸ਼ ਦੇ ਵਿੱਚ ਨਾਲ ਦਾ ਜਿਹੜਾ ਅੱਤਵਾਦੀ ਹੈ ਉਹ ਗੋਲੀ ਮਾਰ ਕੇ ਉਸ ਨੂੰ ਸ਼ਹੀਦ ਕਰ ਦਿੰਦਾ ਹੈ। ਕੱਲ੍ਹ ਉਹਦੇ ਘਰ ਦੇ ਉੱਤੇ ਉਹਦਾ ਉਹਦੀਆਂ ਜਿਹੜੀਆਂ ਵੀਡੀਓਜ਼ ਹੈ ਉਹ ਵੀ ਦੇਖਣ ਵਾਲੀਆਂ ਨੇ। ਮੁੱਖ ਮੰਤਰੀ ਉਮਰ ਅਬਦੁੱਲਾ ਉੱਥੇ ਗਏ ਸੀ, ਉਹਨਾਂ ਨੇ ਪਰਿਵਾਰ ਨੂੰ ਦਿਲਾਸਾ ਦਿੱਤਾ ਹੈ। ਉਹ ਜਿਹੜਾ ਉਹ ਕੋਈ ਉਹਨਾਂ ਖੱਚਰਾਂ ਘੋੜੀਆਂ ਦਾ ਮਾਲਕ ਨਹੀਂ ਗਾ ਆਦਿਲ, ਉਹ ਤਾਂ ਮਜ਼ਦੂਰ ਹੈ ਵਿਚਾਰਾ, ਦਿਹਾੜੀ ਤੇ ਰੱਖਿਆ ਜਾਂਦਾ। ਉਹ ਮਾਲਕ ਉਹਨੂੰ ਲਿਆਉਂਦਾ, ਕਦੇ ਕਿਤੇ ਭੇਜ ਦਿੰਦਾ, ਕਦੇ ਕਿਤੇ ਭੇਜ ਦਿੰਦਾ, ਉਹ ਦਿਹਾੜੀਆਂ ਨਾਲ ਪਰਿਵਾਰ ਪਾਲਦਾ ਹੈ। ਤੇ ਉਹ ਕਹਿੰਦਾ ਇਹ ਹੈ ਵੀ ਤੁਸੀਂ ਇਹਨਾਂ ਨੂੰ ਕਿਉਂ ਮਾਰਦੇ ਹੋ, ਇਹ ਤਾਂ ਸਾਡੇ ਮਹਿਮਾਨ ਨੇ, ਇਹ ਤਾਂ ਕਸ਼ਮੀਰ ਦੇ ਮਹਿਮਾਨ ਨੇ, ਕਿਉਂ ਮਾਰਦੇ? ਇਹ ਆਵਾਜ਼ ਸਾਡੇ ਕੰਨਾਂ 'ਚ ਗੂੰਜਦੀ ਹੈ ਦੋਸਤੋ। ਅਸੀਂ ਅਸੀਂ ਕਈ ਵਾਰ ਸਾਨੂੰ ਨਫ਼ਰਤ ਦੇ ਵਿੱਚ ਅੰਨ੍ਹਿਆ ਕੀਤਾ ਜਾਂਦਾ ਹੈ। ਦੂਜੇ ਪਾਸੇ ਕੱਲ੍ਹ ਛੱਤੀਸਗੜ੍ਹ ਦਾ ਬੀਜੇਪੀ ਦਾ ਜਿਹੜਾ ਪੇਜ ਹੈ, ਫੇਸਬੁੱਕ ਪੇਜ, ਉਹ ਲਿਖਦਾ ਹੈ ਕਿ ਧਰਮ ਪੁੱਛਿਆ ਸੀ ਜਾਤ ਨਹੀਂ, ਇਹ ਗੱਲ ਯਾਦ ਰੱਖਾਂਗੇ। ਦਾ ਮਤਲਬ ਹੈ ਵੀ ਧਰਮ ਦੇ ਨਾਂ ਦੇ ਉੱਤੇ ਸਾਨੂੰ ਮਾਰਿਆ ਤਾਂ ਅਸੀਂ ਵੀ ਦੇਖਾਂਗੇ ਇਹ ਗੱਲ। ਐਡੀ ਨਫ਼ਰਤ। ਇੱਕ ਟੀਵੀ ਚੈਨਲ ਜਿਹੜਾ ਹੈ ਉਹ ਬੋਲ ਰਿਹਾ ਹੈ, ਹਮਾਸ ਜੈਸਾ ਹਮਲਾ ਇਜ਼ਰਾਈਲ ਜੈਸਾ ਜਵਾਬ। ਉਹ ਜਿਹੜੀ ਕੁੜੀ ਹੈ ਐਂਕਰ, ਉਹ ਇਸ ਹੈਡਿੰਗ ਦੇ ਉੱਤੇ ਬਹਿਸ ਕਰਾ ਰਹੀ ਹੈ, ਇਸ ਹੈਡਿੰਗ ਦੇ ਉੱਤੇ ਗੱਲਾਂ ਕਰ ਰਹੀ ਹੈ।
ਹਮਾਸ ਦਾ ਹਮਲਾ ਇਜ਼ਰਾਈਲ ਦੀ ਜਿਹੜੀ ਜਿਹੜੀ ਉੱਥੋਂ ਦੀ ਡਿਫੈਂਸ ਫੋਰਸ ਹੈ ਉਹਦੇ ਉੱਤੇ ਹਮਲਾ ਹੈ, ਫੋਰਸ ਦੇ ਉੱਤੇ ਸਿੱਧਾ, ਇਜ਼ਰਾਈਲੀ ਸਧਾਰਨ ਲੋਕਾਂ ਤੇ ਹਮਲਾ ਨਹੀਂ, ਇਹ ਸਧਾਰਨ ਲੋਕਾਂ ਤੇ ਹਮਲਾ ਹੈ। ਤੇ ਉਹ ਦੋ ਅੱਡ ਅੱਡ ਮੁਲਕ ਨੇ, ਉਹ ਤਾਂ ਉਹਦੇ ਕਤਲੇਆਮ ਕਰ ਰਿਹਾ ਹੈ। ਤੇ ਸਾਡੀ ਜਿਹੜੀ ਆਜ ਤੱਕ ਦੀ ਇਹ ਪੱਤਰਕਾਰ ਹੈ, ਇਜ਼ਰਾਈਲ ਦਾ ਜਿਹੜਾ ਫਲਸਤੀਨੀਆਂ ਦੇ ਉੱਤੇ ਜ਼ੁਲਮ ਹੈ ਉਸ ਨੂੰ ਇਸ ਹੈਡਿੰਗ ਦੇ ਨਾਲ ਜਿਹੜਾ ਜਸਟੀਫਾਈ ਕਰ ਰਹੀ ਹੈ, ਉਸ ਨੂੰ ਜਾਇਜ਼ ਠਹਿਰਾ ਰਹੀ ਹੈ। ਇਨਸਾਨੀਅਤ ਇਨਸਾਨੀਅਤ ਹੈ, ਉਸ ਨੂੰ ਦੇਖਣ ਤੋਂ ਇਨਕਾਰੀ ਨੇ ਬਹੁਤ ਸਾਰੇ ਲੋਕ ਅੰਨੇ। ਕੱਲ੍ਹ ਦੀ ਇੱਕ ਵੀਡੀਓ ਹੋਰ ਵੀ ਹੈ ਉੱਥੋਂ ਦੀ ਕਸ਼ਮੀਰ ਦੀ ਕਿ ਬਹੁਤ ਸਾਰੇ ਲੋਕ ਜਿਹੜੇ ਹੈ ਉਹ ਨਾਅਰੇ ਲਾ ਰਹੇ ਹੈ, ਕਸ਼ਮੀਰ ਸੇ ਆਵਾਜ਼ ਆਈ, ਹਿੰਦੂ ਮੁਸਲਿਮ ਭਾਈ ਭਾਈ। ਇਸ ਨੂੰ ਕੋਈ ਪੱਤਰਕਾਰ ਗੋਦੀ ਮੀਡੀਆ ਦੇ ਕਵਰ ਕਰਦੇ ਹੈ ਤੇ ਉਹ ਇਹ ਨਾਅਰੇ ਛੱਡ ਕੇ ਕੁਝ ਹੋਰ ਦੇਖਣਾ ਚਾਹੁੰਦੇ ਹੈ ਤੇ ਫਿਰ ਉਹ ਗੋਦੀ ਮੀਡੀਆ ਮੁਰਦਾਬਾਦ ਦੇ ਵੀ ਨਾਅਰੇ ਲਾਉਂਦੇ ਹੈ। ਰਿਪਬਲਿਕ ਭਾਰਤ ਟੀਵੀ ਜਿਹੜਾ ਹੈ ਉਹਦਾ ਮੁਰਦਾਬਾਦ ਦੇ ਵੀ ਨਾਅਰੇ ਲਾਉਂਦੇ ਹੈ ਉਹ, ਕਿਉਂਕਿ ਟੀਵੀ ਵਾਲੇ ਬਹੁਤ ਹੀ ਗੰਦਾ ਪ੍ਰਚਾਰ ਕਰਨ ਤੇ ਤੁਲੇ ਹੋਏ ਹੈ। ਰਿਪਬਲਿਕ ਟੀਵੀ ਦਾ ਜਿਹੜਾ ਮਾਲਕ ਹੈ ਅਰਨਬ ਗੋਸਵਾਮੀ, ਉਹ ਕੱਲ੍ਹ ਇੱਕ ਨਵੀਂ ਗੱਲ ਛੇੜਦਾ ਹੈ ਵੀ ਤਿੰਨ ਸੌ ਸੱਤਰ ਦੀ ਗੱਲ ਨਹੀਂ, ਉੱਥੇ ਤੁਸੀਂ ਸਰਕਾਰ ਕਹਿੰਦੇ ਹੋ ਵੀ ਉਹਨੂੰ ਉਹ ਕਰ ਦਿਓ, ਇਹ ਕੋਈ ਲੋੜ ਨਹੀਂ ਕਿਸੇ ਨੂੰ ਅਧਿਕਾਰ ਦੇਣ ਦੀ। ਕੀ ਉੱਥੇ ਦੀ ਸਰਕਾਰ ਕਰਕੇ ਇਹ ਹੋਇਆ? ਅਕਲ ਦੇ ਉਹ ਅੰਨ੍ਹਿਓ, ਸਾਰਾ ਜੰਮੂ ਕਸ਼ਮੀਰ ਕੇਂਦਰੀ ਜਿਹੜਾ ਗ੍ਰਹਿ ਮੰਤਰਾਲਿਆ ਉਹਦੇ ਅਧੀਨ ਹੈ ਇਸ ਵਕਤ। ਉੱਥੋਂ ਦੀ ਜਿਹੜੀ ਚੁਣੀ ਹੋਈ ਸਰਕਾਰ ਹੈ ਉਹਦੇ ਕੋਲ ਕੋਈ ਅਧਿਕਾਰ ਨਹੀਂ ਹੈ ਇਹ ਜਿਹੇ ਪੁਲਿਸ ਦੇ ਤੇ ਫੌਜ ਦੇ। ਸਾਰੇ ਅਧਿਕਾਰ ਲੈਫਟੀਨੈਂਟ ਗਵਰਨਰ ਕੋਲ ਤੇ ਹੋਮ ਮਿਨਿਸਟਰ ਕੋਲ ਨੇ। ਤੇ ਤੁਸੀਂ ਜੇ ਉਹਨੂੰ ਰਾਜ ਦਾ ਦਰਜਾ ਮਿਲਣਾ ਤਾਂ ਉਹਦਾ ਮੁੱਦਾ ਕੱਲ੍ਹ ਛੇੜ ਕੇ ਜਾਣਬੁੱਝ ਕੇ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਹੋ, ਇਹ ਕੋਈ ਕਿਸੇ ਤਰ੍ਹਾਂ ਦੀ ਪੱਤਰਕਾਰੀ ਵੀ ਨਹੀਂ ਹੈ। ਅਗਲੀ ਗੱਲ ਦੋਸਤੋ ਨਾਲ ਦੀ ਨਾਲ ਇਹ ਕਰਨੀ ਬਣਦੀ ਹੈ ਕਿ ਆਖਰ ਸਵਾਲ ਪੁੱਛਿਆ ਜਾ ਰਿਹਾ, ਬੜਾ ਵਾਜਬ ਸਵਾਲ ਪੁੱਛਿਆ ਜਾ ਰਿਹਾ ਹੈ ਵੀ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਸੈਲਾਨੀ ਉੱਥੇ ਗਏ ਹੋਏ ਸੀ ਤੇ ਇੱਕ ਵੀ ਸੁਰੱਖਿਆ ਬਲ ਨਹੀਂ ਸੀ ਉੱਥੇ, ਨਾ ਰਸਤਿਆਂ ਦੇ ਉੱਤੇ ਔਝੜ ਰਾਹ ਨੇ ਉਹ, ਤੇ ਕੋਈ ਸਾਧਨ ਹੋਰ ਜਾਂਦਾ ਨਹੀਂ, ਖੱਚਰਾਂ ਜਾਂਦੀਆਂ ਨੇ ਜਾਂ ਬੰਦੇ ਪੈਦਲ ਜਾਂਦੇ ਆ, ਤੇ ਨਾ ਉਸ ਥਾਂ ਦੇ ਉੱਤੇ ਜਿੱਥੇ ਇਹ ਗੋਲੀਬਾਰੀ ਹੋਈ ਹੈ ਇੱਕ ਵੀ ਸੁਰੱਖਿਆ ਬਲ ਨਹੀਂ ਸੀ। ਸਾਨੂੰ ਪਤਾ ਹੈ ਦੋ ਹਜ਼ਾਰ ਉੱਨੀ ਚ ਜਦੋਂ ਜੰਮੂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਤੋੜੀ ਹੈ ਤਾਂ ਉਦੋਂ ਬਾਅਦ ਕਸ਼ਮੀਰ ਦੇ ਚੱਪੇ ਚੱਪੇ ਤੇ ਫੌਜ ਰਹੀ ਹੈ। ਆਮ ਕਸ਼ਮੀਰੀ ਲੋਕਾਂ ਦਾ ਨਿਕਲਣਾ ਦੁੱਭਰ ਕੀਤਾ ਹੋਇਆ ਸੀ। ਹੁਣ ਵੀ ਅਜਿਹਾ ਕੁਝ ਹੁੰਦਾ ਹੈ, ਪਰ ਅੱਤਵਾਦੀਆਂ ਤੋਂ ਇਹਨਾਂ ਲੋਕਾਂ ਦੀ ਰੱਖਿਆ ਕਰਨ ਲਈ ਕੋਈ ਬੰਦਾ ਹੀ ਨਹੀਂ।
ਕੀ ਇਹ ਅਚਾਨਕ ਹੈ ਜਾਂ ਜਾਣ ਬੁੱਝ ਕੇ ਹੈ? ਇਹ ਸਵਾਲ ਪੁੱਛੇ ਜਾ ਰਹੇ ਹੈ ਤੇ ਪੁੱਛੇ ਜਾਂਦੇ ਰਹਿਣੇ ਹੈ। ਹੁਣ ਇਹ ਵੀ ਸਵਾਲ ਵਿੱਚ ਆ ਗਿਆ ਵੀ ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਦਾ ਹਮਲਾ ਹੋਇਆ ਸੀ, ਉਸ ਹਮਲੇ ਦੀ ਕੋਈ ਇਨਕੁਆਇਰੀ ਹੋ ਕੇ ਉਹਦੀ ਰਿਪੋਰਟ ਆਈ ਕਿ ਨਹੀਂ ਆਈ? ਜੇ ਆਈ ਤਾਂ ਕੌਣ ਜ਼ਿੰਮੇਵਾਰ ਸੀ ਉਹਦੇ ਲਈ? ਉਸ ਟਾਈਮ ਦੇ ਗਵਰਨਰ ਨੇ ਜਿਹੜੇ ਮਿਸਟਰ ਸਤਪਾਲ ਮਲਿਕ, ਉਹਨਾਂ ਨੇ ਖੁੱਲ੍ਹੇ ਸਵਾਲ ਪੁੱਛੇ ਹੈ ਕਿ ਉਹਨਾਂ ਨੂੰ ਜਿਹੜਾ ਹੈ ਹੈਲੀਕਾਪਟਰਾਂ ਰਾਹੀਂ ਜਾਂ ਦੂਜਿਆਂ ਰਾਹੀਂ ਏਅਰਲਿਫਟ ਕਿਉਂ ਨਹੀਂ ਕੀਤਾ ਗਿਆ? ਸੀ ਆਰ ਪੀ ਐਫ ਦੇ ਜਵਾਨਾਂ ਨੂੰ ਸੜਕ ਰਾਹੀਂ ਕਿਉਂ ਲੈ ਕੇ ਗਏ? ਜੇ ਸੜਕ ਰਾਹੀਂ ਲੈ ਕੇ ਗਏ ਹੈ ਤਾਂ ਜਿਹੜੀਆਂ ਉਸ ਮੇਨ ਸੜਕ ਨੂੰ ਦੂਜੀਆਂ ਸਹਾਇਕ ਸੜਕਾਂ ਪੈਂਦੀਆਂ ਨੇ, ਉਹਨਾਂ ਦੇ ਉੱਤੇ ਸੁਰੱਖਿਆ ਕਿਉਂ ਨਹੀਂ ਸੀ? ਤੀਜੀ ਗੱਲ ਕਿ ਇੰਨਾ ਵੱਡਾ ਜਿਹੜਾ ਧਮਾਕਾ ਖੇਜ ਪਦਾਰਥ ਹੈ ਉਹ ਕਿਵੇਂ ਆ ਗਿਆ ਉੱਥੇ? ਚੌਥੀ ਅਗਲੀ ਗੱਲ ਇਹ ਹੈ ਕਿ ਵੀ ਉਹੀ ਇੱਕੋ ਇੱਕ ਵਹੀਕਲ ਸੀ ਜਿਹੜਾ ਕਿ ਬੁਲਟ ਪ੍ਰੂਫ ਨਹੀਂ ਸੀ, ਇਕੱਲਾ ਉਸੇ ਦੇ ਵਿੱਚੋਂ ਕਿਉਂ ਵੱਜਦਾ ਹੈ? ਇਹ ਕਿੱਥੇ, ਇਹਦੀ ਕੀ ਇਨਕੁਆਇਰੀ ਹੋਈ? ਅੱਜ ਵੀ ਇਹ ਸਵਾਲ ਹੈਗਾ। ਕੱਲ੍ਹ ਵਾਲੀਆਂ ਇਹਨਾਂ ਮਾਸੂਮ ਜਾਨਾਂ ਦੇ ਜਾਣ ਦੇ ਉੱਤੇ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਭਾਰਤ ਸਰਕਾਰ ਦਾ ਗ੍ਰਹਿ ਮੰਤਰਾਲਿਆ ਬਿਲਕੁਲ ਫੇਲ ਹੋਇਆ ਹੈ। ਅਸੀਂ ਸਮਝਦੇ ਹਾਂ ਵੀ ਗ੍ਰਹਿ ਮੰਤਰੀ ਨੇ ਉੱਥੇ ਜਾ ਕੇ ਦੱਸ ਕੇ ਇੱਕ ਉੱਤੋਂ ਕਰਤਾ, ਮੈਂ ਬਹੁਤ ਲੱਗਿਆ ਹੋਇਆ। ਅੱਠ ਤੇ ਨੌ ਅਪ੍ਰੈਲ ਨੂੰ, ਸੱਤ ਤੇ ਅੱਠ ਅਪ੍ਰੈਲ ਨੂੰ ਗ੍ਰਹਿ ਮੰਤਰੀ ਜੀ ਉੱਥੇ ਸਿਕਿਉਰਿਟੀ ਦੀ ਰਿਵਿਊ ਕਰਕੇ ਆਏ ਹੈ। ਕੀ ਰਿਵਿਊ ਕੀਤਾ ਫਿਰ ਤੁਸੀਂ ਸੱਤ ਅੱਠ ਆ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਕੀ ਰਿਵਿਊ ਕੀਤਾ? ਜੇ ਤੁਹਾਡਾ ਤੁਹਾਡਾ ਰਿਵਿਊ ਇਹ ਕਹਿੰਦਾ ਕਿ ਉੱਥੇ ਸਿਕਿਉਰਿਟੀ ਨਹੀਂ ਹੋਣੀ, ਇਹਦਾ ਮਤਲਬ ਹੈ ਉਂਗਲ ਅਮਿਤ ਸ਼ਾਹ ਵੱਲ ਉੱਠਦੀ ਹੈ, ਪੂਰੀ ਤਰ੍ਹਾਂ ਨਾਲ ਉੱਠਦੀ ਹੈ। ਮੋਦੀ ਜੀ ਨੇ ਇੱਕ ਹੋਰ ਸਵਾਲ ਕੀਤਾ ਕਿ ਵੀ ਜਦੋਂ ਮੁੱਖ ਮੰਤਰੀ ਸੀਗੇ ਉਹਨਾਂ ਨੇ ਪੰਜ ਸਵਾਲ ਕੀਤੇ ਸੀ ਵੀ ਆਤੰਕਵਾਦੀਆਂ ਕੋਲ ਜਿਹੜੇ ਸ਼ਸਤਰ ਤੇ ਬਰੂਦ ਕਿੱਥੋਂ ਆਉਂਦਾ ਹੈ? ਜ਼ਾਹਰ ਹੈ ਬਾਹਰੋਂ ਆਉਂਦਾ ਹੈ। ਬਾਹਰ ਦਾ ਜਿਹੜਾ ਦੇਸ਼ ਦੀਆਂ ਜਿਹੜੀਆਂ ਸਰਹੱਦਾਂ ਨੇ ਉਹਦੀ ਰਾਖੀ ਪ੍ਰਧਾਨ ਮੰਤਰੀ ਕੋਲ ਹੈ, ਡਾਕਟਰ ਮਨਮੋਹਨ ਸਿੰਘ ਕਿਉਂ ਨਹੀਂ ਉਹ ਰਾਖੀ ਕਰ ਸਕੇ? ਦੂਜਾ ਕਿ ਜਿਹੜਾ ਧਨ ਵਗੈਰਾ ਉਹ ਵੀ ਆਉਂਦਾ ਤੇ ਉਹਦੇ 'ਚ ਆਰ ਬੀ ਆਈ ਤੇ ਬਾਕੀ ਬੈਂਕਾਂ ਕਿੱਥੇ ਕਰ ਰਹੀਆਂ ਨੇ ਜਿਨ੍ਹਾਂ ਦਾ ਅਧਿਕਾਰ ਪ੍ਰਧਾਨ ਮੰਤਰੀ ਕੋਲ ਹੈ? ਘੁਸਪੈਠੀਏ ਜਿਹੜੇ ਉਹ ਉਹਨਾਂ ਦੇ ਲਈ ਕੋਸਟਲ ਹੈ, ਕੋਸਟਲ ਫੋਰਸ ਹੈ, ਬੀ ਐਸ ਐਫ ਹੈ, ਹੋਰ ਨੇ, ਇਹ ਇਹ ਫਿਰ ਤੁਹਾਡੇ ਅਧੀਨ ਨੇ, ਕਿਉਂ ਹੋ ਰਿਹਾ ਇਹ ਸਾਰਾ ਕੁਛ? ਇਹ ਸਾਰੇ ਸਵਾਲ ਜਿੰਨੇ ਮੁੱਖ ਮੰਤਰੀ ਹੁੰਦਿਆਂ ਪ੍ਰਧਾਨ ਮੰਤਰੀ ਨੇ ਡਾਕਟਰ ਮਨਮੋਹਨ ਸਿੰਘ ਨੂੰ ਪੁੱਛੇ ਸੀ, ਸਾਰਾ ਦੇਸ਼ ਅੱਜ ਪ੍ਰਧਾਨ ਮੰਤਰੀ ਮੋਦੀ ਤੋਂ ਇਹਨਾਂ ਸਵਾਲਾਂ ਦੇ ਜਵਾਬ ਪੁੱਛਣਾ ਚਾਹੁੰਦਾ ਹੈ। ਇਹਨਾਂ ਸਵਾਲਾਂ ਦੇ ਜਵਾਬ ਪੁੱਛਣਾ ਚਾਹੁੰਦਾ ਵੀ ਤੂੰ ਦੱਸ ਕਿੱਥੇ ਹੈ? ਤੂੰ ਤਾਂ ਕਹਿੰਦਾ ਸੀ ਵੀ ਇਹਦੇ ਲਈ ਸੀਨਾ ਵੱਡਾ ਚਾਹੀਦਾ ਹੈ, ਤੇਰਾ ਤਾਂ ਤੂੰ ਕਹਿੰਦਾ ਵੀ ਮੇਰਾ ਤਾਂ ਛਪੰਜਾ ਇੰਚੀ ਸੀਨਾ ਹੈ, ਤੇ ਫੇਰ ਕਿਉਂ ਹੋਇਆ ਇਹ? ਇਹ ਸਵਾਲਾਂ ਦੇ ਜਵਾਬ ਬਣਦੇ ਆ ਪੁੱਛਣੇ।
ਤੇ ਦੋਸਤੋ, ਇੱਕ ਅਗਲੀ ਗੱਲ ਪੁੱਛਣੀ ਚਾਹੀਦੀ ਹੈ। ਆਮ ਕਸ਼ਮੀਰੀਆਂ ਨੇ ਦੱਸਤਾ ਵੀ ਆਮ ਕਸ਼ਮੀਰੀ ਅੱਤਵਾਦੀਆਂ ਨਾਲ ਨਹੀਂ। ਧਰਮ ਪੁੱਛ ਕੇ ਮਾਰੇ ਬਹੁਤ ਹੀ ਮਾੜੀ ਗੱਲ ਹੈ। ਜਿੱਥੇ ਯਾਰ ਹਰ ਰੋਜ਼ ਧਰਮ ਪੁੱਛ ਕੇ ਉਹਨਾਂ ਦੀ ਦੁਕਾਨ ਹਟਾਈ ਜਾ ਰਹੀ ਹੈ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਆਪਣੀਆਂ ਦੁਕਾਨਾਂ ਤੇ ਨਾਮ ਲਿਖੋ ਧਰਮ ਦੇ ਤਾਂ ਕਿ ਪਤਾ ਲੱਗੇ ਵੀ ਤੁਹਾਡਾ ਧਰਮ ਕਿਹੜਾ ਹੈ। ਜਿੱਥੇ ਟ੍ਰੇਨ ਚੱਲਦੀ ਦੇ ਵਿੱਚ ਇੱਕ ਆਰਪੀਐਫ ਦਾ ਜਵਾਨ ਜਿਹਦੇ ਹੱਥ 'ਚ ਗੋਲੀ ਫੜੀ ਹੋਈ ਹੈ, ਚੇਤਨ ਸਿੰਘ, ਉਹ ਕਿਸੇ ਇੱਕ ਬੰਦੇ ਦਾ ਨਾਂ ਪੁੱਛਦਾ, ਉਹ ਮੁਸਲਮਾਨ ਨਾ ਹੈ, ਉਹਨੂੰ ਥਾਂ ਤੇ ਗੋਲੀ ਮਾਰ ਦਿੰਦਾ ਹੈ। ਕੀ ਕੋਈ ਡੱਬਾ ਬੰਦ ਹੋਇਆ? ਕਿਸੇ ਨੇ ਉਹਨੂੰ ਅੱਤਵਾਦੀ ਕਿਹਾ? ਕੀ ਕਿਸੇ ਹੋਰ ਦੇਸ਼ ਦਾ ਨਾਂ ਲਿਆ ਗਿਆ? ਕੀ ਉਹਨਾਂ ਸੰਸਥਾਵਾਂ ਦਾ ਨਾਂ ਲਿਆ ਗਿਆ ਜਿਹੜੀਆਂ ਰੋਜ਼ ਇਹ ਪ੍ਰਚਾਰ ਕਰਦੀਆਂ ਨੇ? ਧਰਮ ਪੁੱਛ ਕੇ ਬੰਦੇ ਮਾਰੇ ਬਹੁਤ ਮਾੜੀ ਗੱਲ ਹੈ। ਰੋਜ਼ ਧਰਮ ਪੁੱਛ ਕੇ ਸਾਰੇ ਦੇਸ਼ ਦੇ ਵਿੱਚ ਮੁਸਲਮਾਨਾਂ ਨੂੰ ਤੰਗ ਕੀਤਾ ਜਾਂਦਾ ਹੈ। ਕੀ ਉਹਨਾਂ ਨੂੰ ਅਸੀਂ ਉਸ ਤਰ੍ਹਾਂ ਦੇ ਅੱਤਵਾਦੀ ਮੰਨਣ ਨੂੰ ਤਿਆਰ ਹਾਂ ਜਿਹੇ ਜਿਹੇ ਅੱਤਵਾਦੀ ਇਹ ਸੀ ਜਿਹੜੇ ਧਰਮ ਪੁੱਛ ਕੇ ਲੋਕਾਂ ਨੂੰ ਕੁੱਟਦੇ ਆ ਜਾਂ ਮਾਰਦੇ ਆ? ਜੇ ਇੱਥੇ ਕੋਈ ਆਇਤ ਪੜ੍ਹਾਈ ਗਈ, ਮਾੜੀ ਗੱਲ ਹੈ, ਕਿਉਂ ਪੜ੍ਹਾਈ ਗਈ? ਅੱਤਵਾਦੀ ਨੇ, ਪਰ ਉਹ ਤਾਂ ਉਹਨਾਂ ਦਾ ਅੱਤਵਾਦੀਆਂ ਦਾ ਤਾਂ ਕੋਈ ਧਰਮ ਨਹੀਂ, ਆਮ ਕਸ਼ਮੀਰੀ ਤਾਂ ਨਹੀਂ ਹੈ ਇਸ ਤਰ੍ਹਾਂ ਦੇ। ਫਿਰ ਜੇ ਇੱਥੇ ਇਹ ਗਲਤ ਹੈ ਤਾਂ ਬੰਦਿਆਂ ਤੋਂ ਧੱਕੇ ਨਾਲ ਜੈ ਸ਼੍ਰੀ ਰਾਮ ਦੇ ਨਾਅਰੇ ਕਿਉਂ ਲਵਾਏ ਜਾਂਦੇ ਹੈ? ਉਹਦਾ ਕੀ ਮਕਸਦ ਹੈ? ਇਹ ਸਵਾਲ ਵੱਡੇ ਹੈ, ਸਾਰੇ ਦੇਸ਼ ਨੂੰ ਇਹ ਸਵਾਲ ਪੁੱਛਣੇ ਚਾਹੀਦੇ ਹੈ। ਤੇ ਜਿਹੜੇ ਲੋਕ ਇਸ ਤਰ੍ਹਾਂ ਦਾ ਅੱਤਵਾਦ ਫੈਲਾਉਂਦੇ ਆ ਸਾਰੇ ਦੇਸ਼ 'ਚ, ਮੈਂ ਨਹੀਂ ਕਹਿੰਦਾ ਵੀ ਇਹਨਾਂ ਕਰਕੇ ਉਹ ਅੱਤਵਾਦੀ ਨੇ, ਬਿਲਕੁਲ ਨਹੀਂ, ਬਿਲਕੁਲ ਨਹੀਂ ਹੈ ਇਹ ਗੱਲ। ਉਹ ਆਪਣੀ ਥਾਂ ਤੇ ਅੱਤਵਾਦੀ ਨੇ, ਇਹ ਆਪਣੀ ਥਾਂ ਤੇ ਅੱਤਵਾਦੀ ਹੈ, ਪਰ ਇੱਕ ਦੂਜੇ ਦੀ ਸਹਾਇਤਾ ਕਰਦੇ ਆ ਤੇ ਲੋਕਾਂ ਨੂੰ ਮਰਵਾਉਂਦੇ ਆ। ਅੱਜ ਦੀ ਗੱਲ 'ਚ ਇੰਨਾ ਹੀ, ਇਹਨਾਂ ਤੋਂ ਸਮਝਣ ਦੀ ਲੋੜ ਹੈ, ਦੇਸ਼ ਨੂੰ ਬਹੁਤ ਸੁਚੇਤ ਹੋ ਕੇ ਚੱਲਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।